ਗੁਰਾਇਆ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਤੋਂ ਵਪਾਰੀ, ਦੁਕਾਨਦਾਰ, ਕੌਂਸਲਰ ਤੇ ਸ਼ਹਿਰ ਵਾਸੀ ਦੇਰ ਰਾਤ ਭੜਕ ਉੱਠੇ, ਜਿਨ੍ਹਾਂ ਦੀ ਪੁਲਿਸ ਮੁਲਾਜ਼ਮ ਨਾਲ ਤਿੱਖੀ ਬਹਿਸਬਾਜ਼ੀ ਵੀ ਦੇਖਣ ਨੂੰ ਮਿਲੀ। ਮਾਮਲਾ ਗਰਮਾਉਂਦੇ ਦੇਖ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੂੰ ਦੇਰ ਰਾਤ ਖੁਦ ਮੌਕੇ ਤੇ ਆਉਣਾ ਪਿਆ, ਜਿਸ ਤੋਂ ਬਾਅਦ ਦੇਰ ਰਾਤ ਸ਼ਹਿਰ ਵਾਸੀਆਂ ਵੱਲੋਂ ਪੁਲਿਸ ਮੁਲਾਜ਼ਮ ਖਿਲਾਫ ਲਿਖਤੀ ਸ਼ਿਕਾਇਤ ਥਾਣੇ ਵਿੱਚ ਦਿੱਤੀ ਗਈ ਤੇ ਕਾਰਵਾਈ ਦੀ ਮੰਗ ਕੀਤੀ ਗਈ। ਦਰਅਸਲ ਗੁਰਾਇਆ ਦੇ ਪੋਸਟ ਆਫਿਸ ਰੋਡ ਤੇ ਇੱਕ ਵਪਾਰੀ ਨਾਲ ਇੱਕ ਨੌਜਵਾਨ ਵੱਲੋਂ ਦੁਪਹਿਰ ਸਮੇਂ ਗਾਲੀ ਗਲੋਚ ਕਰਨ ਤੋਂ ਬਾਅਦ ਹੱਥੋਂ-ਪਾਈ ਕੀਤੀ ਗਈ, ਜਿਸ ਦੀ ਲਿਖਤੀ ਸ਼ਿਕਾਇਤ ਥਾਣਾ ਗੁਰਾਇਆ ਵਿੱਚ ਦਿੱਤੀ ਗਈ ਸੀ। ਪਰ ਉਸ ਉੱਪਰ ਡਿਊਟੀ ਅਫਸਰ ਵੱਲੋਂ ਕੋਈ ਵੀ ਕਾਰਵਾਈ ਜਾਂ ਐਕਸ਼ਨ ਨਾ ਲੈਣ ਦੀ ਸੂਰਤ ਵਿੱਚ ਨਤੀਜਾ ਇਹ ਨਿਕਲਿਆ ਕਿ ਰਾਤ ਵੇਲੇ ਉਕਤ ਨੌਜਵਾਨ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਆਇਆ ਅਤੇ ਉਕਤ ਵਪਾਰੀ ਅਤੇ ਨਾਲ ਦੀਆਂ ਦੁਕਾਨਾਂ ਤੇ ਉਹਨਾਂ ਦੇ ਘਰਾਂ ਦੇ ਗੇਟਾਂ ਤੇ ਹਥਿਆਰਾਂ ਨਾਲ ਹਮਲਾ ਕਰਦੇ ਹੋਏ ਤੋੜ ਭੰਨ ਕੀਤੀ ਅਤੇ ਦਹਿਸ਼ਤ ਦਾ ਮਾਹੌਲ ਬਣਾਇਆ, ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ ਅਤੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਕੌਂਸਲਰ, ਜਿਨ੍ਹਾਂ 'ਚ ਰਾਹੁਲ ਪੁੰਜ, ਸੁਨੀਲ ਮਨੋਤਾ ਕੌਂਸਲਰ ਪਤੀ, ਰਾਜਨ ਮੱਕੜ ਸਾਬਕਾ ਕੌਂਸਲਰ, ਬੌਬੀ, ਬਬਲੂ, ਇਕਬਾਲ ਸਿੰਘ, ਗੌਰਵ ਕੌਸ਼ਲ, ਅਸ਼ੋਕ ਰਤੂ, ਬਹਾਦਰ ਸਿੰਘ ਸਮੇਤ ਸਮਾਜ ਸੇਵੀ ਦੁਕਾਨਦਾਰ ਇਕੱਠੇ ਹੋ ਗਏ, ਜਿਨ੍ਹਾਂ ਉਕਤ ਏਐਸਆਈ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਹੱਦ ਤਾਂ ਉਦੋਂ ਹੋ ਗਈ ਜਦੋਂ ਏਐਸਆਈ ਵੱਲੋਂ ਸ਼ਿਕਾਇਤਕਰਤਾ ਅਤੇ ਉਹਨਾਂ ਦੇ ਨਾਲ ਆਏ ਪਤਵੰਤਿਆਂ ਨੂੰ ਵੀ ਦਬਕੇ ਮਾਰਨ ਤੇ ਕਾਰਵਾਈ ਦਾ ਡਰਾਵਾ ਦੇਣਾ ਸ਼ੁਰੂ ਕੀਤਾ ਗਿਆ। ਇਸ ਤੋਂ ਬਾਅਦ ਕੀ ਹੋਇਆ, ਆਓ ਦੇਖੋ।
ਇਹ ਤੁਹਾਨੂੰ ਸ਼ਿਕਾਇਤ ਕੀਤੀ, ਸ਼ਿਕਾਇਤ ਕਰਤਾ ਸੀ ਆ। ਅਸੀਂ ਤੁਹਾਨੂੰ ਸ਼ਿਕਾਇਤ ਕੀਤੀ ਵੀ ਸਾਡੇ ਗੇਟ 'ਚ ਤਰਪਾਲਾਂ ਭਰੀਆਂ, ਤੁਸੀਂ ਉੱਥੇ ਕਿਉਂ ਨਹੀਂ ਆਏ? ਤੁਸੀਂ ਇਸ ਗਲੀ 'ਚ ਕਿਉਂ ਆਏ ਆ? ਕੀ ਕਰਨਾ ਆਏ ਸੀ ਇਸ ਗਲੀ 'ਚ?
ਭਾਜੀ ਬਾਹਰ ਖੜੇ।
ਤੁਹਾਨੂੰ ਘਰ ਪਹਿਲਾਂ ਪਤਾ ਸੀ ਇਹਨਾਂ ਦਾ? ਤੁਹਾਨੂੰ ਘਰ ਪਹਿਲਾਂ ਪਤਾ ਸੀ? ਕਿਹ ਤੋਂ ਪੁੱਛਿਆ? ਕਿਹ ਤੋਂ ਪੁੱਛਿਆ ਤੁਸੀਂ ਘਰ? ਲਿਆਓ ਬੰਦਾ ਨਾਲ, ਲਿਆਓ, ਕਿਹ ਤੋਂ ਘਰ ਪੁੱਛਿਆ ਤੁਸੀਂ? ਤੁਹਾਨੂੰ ਸੱਦਿਆ ਤਾਂ ਉੱਥੇ ਜਿੱਥੇ ਤੁਹਾਡੇ ਕਿਰਪਾਨਾਂ ਵੱਜੀਆਂ। ਤੁਸੀਂ ਇਸ ਗਲੀ 'ਚ ਕੀ ਕਰਨਾ ਹੈ? ਤੁਸੀਂ ਪਹਿਲਾਂ ਮੌਕਾ ਦੇਖੋ, ਕਿਰਪਾਨਾਂ ਕੀ ਵੱਜਿਆ, ਕੀ ਹੋਇਆ ਕੀ ਮੌਕੇ ਤੇ।
ਗੱਲ ਕਹੀ, ਮੈਂ ਕਿਹਾ ਇਦਾਂ ਕਰਕੇ ਸਾਡੇ ਨਾਲ ਅਹ, ਘਟੌੜਾ ਫਰਨੀਚਰ ਵਾਲੇ ਆ ਵੀ ਉਹਨਾਂ ਦੇ ਮੁੰਡਾ ਨਾ ਕ- ਖੰਡਾ ਮਾਰ ਕੇ ਗਿਆ ਆ। ਮੈਨੂੰ ਫੋਨ ਆਇਆ, ਅਸੀਂ ਇੱਥੇ ਖੜੇ ਆ ਵੀ ਸਰ ਤੁਸੀਂ ਇੱਥੇ ਆ ਜਾਓ।
ਸਵੇਰੇ ਆਪਣਾ ਮੁੰਡਾ ਪੇਸ਼ ਕਰੋ ਜੀ, ਮੇਰੇ ਮੈਂ ਹੁਣੇ ਪਰਚਾ
ਸਾਡੇ ਤੇ ਕੋਈ ਕਿਰਤਾ ਹੁੰਦੀ ਤਾਂ ਥਾਣੇ ਜਾਂਦੇ
ਰਾਹੁਲ ਜੀ, ਗੱਲ ਗੱਲ ਸੁਣ ਇੱਧਰ।
ਤੁਸੀਂ ਸਾਡੀ ਆਵਾਜ਼ ਨਹੀਂ ਸੁਣਦੇ, ਦਸ ਵਜੇ ਇਹ ਕੀ ਗੱਲ ਬਣਦੀ ਆ?
ਸੁਰਿੰਦਰ ਮੋਹਨ ਜੀ।
ਸਵੇਰੇ ਸਾਰਾ ਸ਼ਹਿਰ ਬੰਦ ਕਰਾ ਦੋ ਤੁਸੀਂ। ਮੈਨੂੰ ਕਹਿੰਦੇ ਕੌਣ ਆ?
ਬੰਦ ਵਜੇ, ਇੱਕ ਮਿੰਟ।
ਇਹ ਥੋੜ੍ਹਾ ਗੱਲ ਹੁੰਦੀ ਹੈ।
ਮੇਰੀ ਗੱਲ
ਜੀ ਜੀ ਕਰਕੇ
ਰਾਹੁਲ ਜੀ, ਮੁਜਰਮ ਆਪਾਂ ਆ, ਉਹ ਥੋੜੀ ਆ, ਮੁਜਰਮ ਆਪਾਂ ਆ, ਤਾਂ ਤਾਂ ਹੀ ਤੁਹਾਨੂੰ ਹਟਾਉਂਦੇ ਪਏ।
ਪ੍ਰਧਾਨ ਹੈ ਤੁਸੀਂ
ਮੈਨੂੰ ਕਹਿੰਦਾ ਦੇਖ ਲਵਾਂਗਾ ਤੈਨੂੰ ਮੈਂ, ਦੇਖ ਲਿਓ ਜਦੋਂ ਮਰਜ਼ੀ ਮੈਨੂੰ।
ਹੁਣ ਦੇਖ ਲਓ।
ਮੈਂ ਤੁਹਾਡੇ ਸਾਹਮਣੇ
ਉਹਦੇ ਇੰਨੀਆਂ ਗਾਲਾਂ ਕੱਢਦੇ, ਦੇਖੋ ਹੁਣ ਕੀ ਦੇਖਣਾ, ਦੱਸੋ ਕੀ ਦੇਖਣਾ। ਉਹਦਾ ਦੋ ਸੌ ਗਾਲਾਂ ਕੱਢੀਆਂ ਤੁਸੀਂ ਸਾਨੂੰ।
ਏਦਾਂ ਕਰੋ, ਏਦਾਂ ਕਰੋ, ਤੁਸੀਂ ਕਰੋ।
ਸਿੰਦਰ ਮੋਹਨ ਜੀ ਮੁਰਦਾਬਾਦ, ਮੁਰਦਾਬਾਦ।
ਬਾਕੀ ਅਸੀਂ ਫਿਰ ਦੇਖਾਂਗੇ। ਪਤਾ ਭਾਜੀ ਕੀ ਕਹਿੰਦਾ? ਮੇਰੀ ਗੱਲ ਸੁਣੋ ਭਾਜੀ। ਨਹੀਂ ਖੜੇ ਆ ਅਸੀਂ, ਸਾਨੂੰ ਪਤਾ ਕੀ ਕਹਿੰਦਾ? ਕਹਿੰਦਾ ਤੇ ਇੱਥੇ ਪਰਚਾ ਕਰਕੇ ਅੰਦਰ ਜਾਓਗੇ।
ਚਲੋ ਭਾਈ ਗੱਲ ਕਰ।
ਇਹਨਾਂ ਨੇ ਕੋਈ
ਕਿੱਥੇ ਐਸਐਚਓ ਸਾਹਿਬ ਆ ਰੇ ਇੱਕ ਮਿੰਟ। ਪਛਾਣ ਲਿਆ ਜੀ ਮੈਨੂੰ? ਉਦੋਂ ਤੁਸੀਂ ਕੀ ਚੰਨ ਚਾੜਿਆ ਸੀ ਗਰਾਊਂਡ 'ਚ, ਤੁਹਾਨੂੰ ਯਾਦ ਆ?
ਤੁਸੀਂ ਜਿੱਦਾਂ ਬੋਲੇ ਸੀ ਉਦਾਂ ਚੰਨ ਚੜਿਆ।
ਆਹ ਦੇਖੋ, ਆਹ ਹਾਲਾਤ ਸੀਗੇ।
ਕੋਈ ਨਹੀਂ, ਚੰਦ ਚੜਾਵਾਂਗੇ।
ਇਸ ਗੱਲ ਦਾ ਹੀ ਡਰ ਸੀਗਾ ਸਾਨੂੰ।
ਸਿੰਦਰ ਮੋਹਨ ਜੀ ਮੁਰਦਾਬਾਦ, ਮੁਰਦਾਬਾਦ। ਸਿੰਦਰ ਮੋਹਨ ਜੀ ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ ਬਾਬੇ ਸਰ ਜੀ, ਤੁਹਾਨੂੰ ਜੇ ਯਾਦ ਹੋਵੇ, ਮੇਰੇ ਕੋਲ ਰਿਕਾਰਡਿੰਗ ਵੀ, ਮੈਂ ਤੁਹਾਡੇ ਧਿਆਨ 'ਚ ਲਿਆ ਸੀ ਗੱਲ ਵੀ ਸਾਡੇ ਵਾਲੇ ਪਾਸੇ ਅਮਲੀ ਬਹੁਤ ਪੈਂਦੇ ਆ। ਮੈਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਤੁਸੀਂ ਇਹ ਸਾਹਿਬ ਨੂੰ ਭੇਜਿਆ ਸੀ ਉੱਥੇ। ਰਾਹੁਲ ਜੀ, ਦੱਸੋ ਕੀ ਉਹਨਾਂ ਦਾ ਵਤੀਰਾ ਸੀ ਉਦੋਂ?
ਵਤੀਰਾ ਬਿਲਕੁਲ ਇਹਨਾਂ ਦਾ ਠੀਕ ਨਹੀਂ ਸੀਗਾ।
ਜੋ ਆ ਅੱਜ ਹੋਇਆ
ਬਿਲਕੁਲ ਠੀਕ ਨਹੀਂ ਸੀਗਾ। ਅੱਜ ਇਹ ਜਿਹੜੀ ਮੇਰੀ ਗੱਲ ਸੁਣੋ, ਅੱਜ ਇਹ ਚੀਜ਼ ਨਾ ਹੁੰਦੀ ਤਾਂ ਉਦੋਂ
ਇਹ ਯਾਰ ਯਾਰ ਮੈਂ ਉਦੋਂ
ਬਾੜ ਚ ਆਏ ਕਾਰਵਾਈ ਕਰਨ, ਮੈਨੂੰ ਤਾਂ ਫੋਨ ਕਰਨੇ, ਮੈਂ ਇਹਨਾਂ ਨੂੰ ਸੱਦ ਰਿਹਾ, ਇਹ ਫੋਨ ਤੇ ਦੱਸ ਨਹੀਂ ਰਹੇ ਸਾਨੂੰ।
ਤੁਸੀਂ ਕੀ ਲਫ਼ਜ਼ ਬੋਲੇ ਪਤਾ ਮੈਨੂੰ?
ਅਸੀਂ
ਇੱਕ ਮਿੰਟ ਪਤਾ ਬਾਈ ਯਾਰ, ਇੱਕ ਮਿੰਟ ਯਾਰ, ਤੁਸੀਂ ਮੈਂ ਤੁਹਾਨੂੰ ਕਹਿੰਦੇ ਤੇ ਘਰ ਆ ਨਿੱਕੇ ਨਿੱਕੇ ਨਿਆਣੇ ਆ ਤੇ ਅਮਲੀ ਆਉਂਦੇ ਆ, ਤੁਸੀਂ ਕਹਾ ਮੈਂ ਠੇਕਾ ਨਹੀਂ ਚੱਕ ਲਿਆ, ਤੁਹਾਨੂੰ ਯਾਦ ਹੈਗਾ ਕੁਛ? ਫੁੱਦੂ ਨਹੀਂ ਹੈਗਾ ਸੀ ਸ਼ਹਿਰ ਚ, ਤੈਨੂੰ ਮੈਂ ਦੱਸ ਮੈਂ ਬਿਲਕੁਲ ਉਦੋਂ ਵੀ ਆਹੀ ਗੱਲ ਹੋਈ ਸੀਗੀ।
ਹੁਣ ਵੀ ਤੁਸੀਂ ਸਾਨੂੰ ਗਾਲਾਂ ਕੱਢੀਆਂ, ਹੁਣ ਵੀ ਤੁਸੀਂ ਸਾਨੂੰ ਗਾਲਾਂ ਕੱਢ ਕੇ ਆਏ। ਆਹ ਤੁਹਾਡੀ ਆਵਾਜ਼ ਹੈ ਸਾਡੀ।
ਇੱਕ ਮਿੰਟ ਖੜ ਜਰਾ।
ਤੁਹਾਡੀ ਡਿਊਟੀ ਕੀ ਹੈ? ਡਿਊਟੀ ਕੀ ਹੈ ਤੁਹਾਡੀ?
ਤੁਹਾਨੂੰ ਭੇਜਿਆ।
ਕਿਰਪਾਨਾਂ ਵਾਲੇ ਰਕਸ਼ਾ ਕਰਨੀ ਤੇ ਜਿਹਨਾਂ ਨੇ ਬੱਚਿਆਂ
ਡਿਪਟੀ ਸਾਹਿਬ ਨੇ ਭੇਜਿਆ, ਤੁਸੀਂ ਸਾਨੂੰ ਕੀ ਸਮਝਦੇ, ਬੇਵਕੂਫ ਸਮਝਿਆ ਸੀ? ਆਹ ਕਿਰਪਾਨਾਂ ਮਾਰ ਰਹੇ।
ਸਾਡੇ ਏਰੀਆ
ਅਸੀਂ ਇਹਨਾਂ ਦਾ ਮੁਲਾਜ਼ਾ ਵੀ ਕਰਾਉਣਾ ਜੀ, ਅਸੀਂ ਮੁਲਾਜ਼ਾ ਵੀ ਕਰਾਉਣਾ ਇਹਨਾਂ ਦਾ ਜੀ।
ਮੁਲਾਜ਼ਾ ਕਰਾਓ ਜੀ।
ਅਸੀਂ ਮੁਲਾਜ਼ਾ ਕਰਾਉਣਾ ਇਹਨਾਂ ਦਾ ਜੀ।
ਸਵੇਰੇ ਡੀਐਸਪੀ ਸਾਹਿਬ ਨੇ ਗਿਆਰਾਂ ਵਜੇ ਐਸੇ ਹੀ ਕੰਮ ਲਈ ਸੱਦਿਆ ਆ। ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ ਓਏ ਮੈਂ ਤੀਜੇ ਬੰਦੇ ਨਾਲ ਗੱਲ ਨਹੀਂ ਕਰਦਾ, ਚੱਲ ਚੱਲ ਫੋਨ ਕੱਟ। ਕਹਿੰਦਾ ਦੋ ਹਜ਼ਾਰ ਨੂੰ ਕੁੜੀ ਕੰਮ ਕਰਦੀ ਆ ਘਰਾਂ ਦੇ, ਉਹਦੀ ਐਪਲੀਕੇਸ਼ਨ ਦੱਬ ਕੇ ਬੈਠਾ। ਦੂਜੀ ਐਪਲੀਕੇਸ਼ਨ ਦਿੱਤੀ ਇਹਨੂੰ। ਮੈਨੂੰ ਕਹਿੰਦਾ ਮੈਂ ਹਾਰ ਕੇ ਡੀਐਸਪੀ ਸਾਹਿਬ ਤੋਂ ਫੋਨ ਕਰਾਇਆ ਸੀ ਥਾਣੇ, ਉਹਨਾਂ ਨੇ ਦਰਖਾਸਤ ਭੇਜੀ, ਉਹ ਕਹਿੰਦੇ ਸਵੇਰੇ ਗਿਆਰਾਂ ਵਜੇ ਆ, ਫੇਰ ਮੈਂ ਇਹਨਾਂ ਗੱਲ ਕਰਦਾ।
ਆ ਦਿਖਾ ਕੀ ਲੈ ਕੇ
ਦੱਸੋ ਕੀ ਗੱਲ ਹੈ?
ਆਪਣਾ ਮੁੱਦਾ ਜਿਹੜਾ ਹੋਣਾ
ਨਹੀਂ, ਗੱਲ ਕਰਦੇ ਕਿ ਬੋਲਦਾ ਏਦਾਂ ਆ, ਹਰੇਕ ਨੂੰ ਬੋਲਦਾ।
ਬਾਬੂ ਇੱਕ ਮਿੰਟ, ਦੇਖੋ ਮੇਰੀ ਸੁਣੋ ਤਾਂ ਜਨਾਬ ਬੇਨਤੀ, ਤੁਸੀਂ ਤੁਸੀਂ ਸਾਡੀ ਰੱਖਿਆ ਲਈ ਆ।
ਅਸੀਂ ਮੁਲਾਜ਼ਾ ਕਰਾਉਣਾ ਹੀ ਕਰਾਉਣਾ ਇਹਨਾਂ ਦਾ ਜੀ।
ਇੱਕ ਮਿੰਟ ਬਾਬੂ,
ਇੱਕ ਮਿੰਟ, ਇੱਕ ਮਿੰਟ। ਤੁਸੀਂ ਸਾਡੀ ਰੱਖਿਆ ਲਈ ਆ, ਸਾਨੂੰ ਉਹ ਤਕਲੀਫ ਆਉਣੀ, ਅਸੀਂ ਤੁਹਾਡੇ ਕੋਲ ਆਉਣਾ, ਠੀਕ ਹੈ ਕਿ ਨਹੀਂ? ਆ ਜੋ ਅੱਜ ਹੋਇਆ, ਆ ਸਾਰਾ ਸ਼ਹਿਰ ਖੜਾ, ਇੱਕ ਇੰਨਾ ਵਧੀਆ ਸ਼ਰੀਫ ਪਰਿਵਾਰ ਤੇ ਇਹਨਾਂ ਦਾ ਭਾਈ ਸਾਹਿਬ ਦਾ ਅੱਜ ਫੇਰ ਆ ਸਾਡੇ ਬੜੇ ਭਾਜੀ ਪ੍ਰਧਾਨ ਜੀ, ਇਹਨਾਂ ਦਾ ਬਦਤਮੀਜੀ। ਉਦਣ ਮੇਨਾ ਮੈਂ ਦੱਸਿਆ, ਮੈਂ ਕੌਂਸਲਰ ਰਿਹਾ ਇੱਥੇ ਰਿਹਾ, ਮੈਨੂੰ ਕਹਿੰਦਾ ਚੀਜ਼ ਕੀ ਆ? ਮੈਂ ਕਿਹਾ ਚੀਜ਼ ਨਹੀਂ, ਮੈਂ ਇਨਸਾਨ ਹੈ ਯਾਰ, ਇੱਕ ਆਮ ਆਦਮੀ ਆ, ਮੈਂ ਕੁਛ ਨਹੀਂ ਹੈਗਾ।
ਮੇਰੇ ਚਾਚਾ ਜੀ ਆ, ਮੈਂ ਮੌਜੂਦਾ ਕੌਂਸਲਰ, ਮੇਰੇ ਚਾਚਾ
ਜਿਹਨਾਂ ਨੇ ਕਿਰਪਾਨਾਂ ਮਾਰੀਆਂ ਉਹਨਾਂ ਨੂੰ ਕਹਿੰਦੇ ਹਾਂਜੀ ਆ ਜਾਓ ਜੀ, ਆ ਜਾਓ, ਆ ਜਾਓ।
ਇਹਨਾਂ ਦਾ ਪਹਿਲਾਂ ਸਰ ਮੁਲਾਜ਼ਾ ਕਰਾਓ।
ਪਹਿਲਾਂ ਮੁਲਾਜ਼ਾ ਕਰਾਉਣਾ ਜੀ, ਮੁਲਾਜ਼ਾ ਤੋਂ ਬਿਨਾਂ ਨਹੀਂ ਜਾਣਾ ਜੀ। ਇਹ ਤਾਂ ਅਸੀਂ ਅਸੀਂ ਧਰਨਾ ਲਾਉਣਾ ਜੀ।
ਕਰਾਓ ਜੀ, ਕਰਾਓ ਜੀ ਇਹਨਾਂ ਦਾ ਜੋ
ਅਸੀਂ ਮੁਲਾਜ਼ਾ ਕਰਾਉਣਾ ਜੀ, ਕਰਾਉਣਾ ਹੀ ਕਰਾਉਣਾ ਜੀ।
ਇਹਨਾਂ ਨੇ ਡਰਿੰਕ ਕੀਤੀ ਹੋਈ ਹੈ।
ਪਰਚਾ ਹੋਵੇ ਨਾ ਹੋਵੇ, ਅਸੀਂ ਮੁਲਾਜ਼ਾ ਇਹਨਾਂ ਦਾ ਕਰਾਉਣਾ ਹੀ ਕਰਾਉਣਾ ਜੀ।
ਜੋ ਹੈਗਾ ਕਰ ਦਿਓ।
ਹਾਂ।
ਕਰਾਣੇ ਬ੍ਰਦਰ, ਮੁਲਾਜ਼ਾ ਕਰਾਣੇ।
ਕਰਾਓ ਜੀ।
ਗਲਤ ਗੱਲ।
ਇਹ ਗਾਲਾਂ ਹੀ ਬਹੁਤ ਕੱਢੀਆਂ ਸਾਨੂੰ ਜੀ।
ਭਾਜੀ,
ਸਾਨੂੰ ਕਹਿੰਦੇ ਘਰ ਦਿਖਾ, ਸਾਨੂੰ ਗਾਲਾਂ ਕੱਢ ਕੇ ਭੇਜ ਦਿੱਤਾ ਉੱਥੋਂ ਜੀ।
ਠੀਕ ਹੈ, ਤੁਸੀਂ ਕੰਮ ਬਹੁਤ ਵਧੀਆ ਕਰਦੇ ਆ।
ਗਲਤ ਬੋਲਣਾ ਹੁੰਦਾ, ਉਹ ਗਾਲਾਂ ਹੀ ਹੁੰਦੀਆਂ।
ਇਹਦੇ ਖਿਲਾਫ ਸਖਤ ਐਕਸ਼ਨ ਲੈਣਾ, ਕੋਈ ਲਿਹਾਜ਼ ਵਾਲੀ ਗੱਲ ਨਹੀਂ।
ਠੀਕ ਹੈ ਭਾਜੀ।
ਬਖਸ਼ਣਾ ਖਾਣਾ ਹੀ ਕੋਈ ਨਹੀਂ ਆ।
ਠੀਕ ਹੈ।
ਚਾਹੇ ਮੈਂ ਖੁਦ ਵੀ ਹੋਵਾਂ ਨਾ, ਖੁਦ ਵੀ ਗਲਤ ਆ ਤੇ ਮੈਂ ਆਪਣੇ ਆਪ ਨੂੰ ਬਖਸ਼ਦਾ ਨਹੀਂ।
ਭਾਜੀ, ਅਸੀਂ ਤੁਹਾਡੇ ਕੋਲ ਕਿੰਨੀ ਵਾਰੀ ਕਿਹਾ, ਤੁਸੀਂ ਇੰਨੇ ਪਿਆਰ ਨਾਲ ਗੱਲ ਸੁਣਦੇ ਆ, ਉਸ ਚੀਜ਼ ਦਾ ਹੱਲ ਕਰਦੇ,
ਸੁਣਦੇ ਆ,
ਜੇ ਇਹਦੀ ਗਲਤੀ ਜੇ ਇਹਦੀ ਗਲਤੀ ਹੈ, ਮੈਂ ਫੁੱਲ ਐਕਸ਼ਨ ਲਵਾਂਗਾ।
ਤੁਸੀਂ ਵਧੀਆ ਕਰਕੇ ਆ।
ਨਹੀਂ, ਜੇ ਨਹੀਂ ਹੈਗੀ ਆ ਜੀ, ਹੈਗੀ ਆ ਜੀ, ਜੇ ਨਹੀਂ ਹੈਗੀ ਆ ਜੀ।
ਦਰਖਾਸਤ ਲਿਖ ਕੇ ਦਿਓ ਸਾਰੇ ਮੈਨੂੰ।
ਹਾਂਜੀ।
ਠੀਕ ਹੈ।
ਠੀਕ ਹੈ, ਜੇ ਕੋਈ ਮੁਲਾਜ਼ਾ ਕਿ ਨਹੀਂ ਮੁਲਾਜ਼ਾ ਨਹੀਂ।
ਨਹੀਂ, ਮੁਲਾਜ਼ਾ ਕਰਾਉਣਾ ਹੀ ਆ ਜੀ, ਕਹਿੰਦੇ ਨਹੀਂ ਕਰਾਉਣਾ ਹੀ ਆ ਜੀ।
ਠੀਕ ਹੈ।
ਪਰ ਇੱਕ ਮਿੰਟ ਵਾਲੀ ਗੱਲ ਆ, ਸਾਡੇ ਏਰੀਏ ਦੀ ਦਰਖਾਸਤ ਇਸ ਬੰਦੇ ਨੂੰ ਨਾ ਦਿਓ, ਇਹਨੂੰ ਬੋਲਣ ਦਾ ਨਹੀਂ ਇਹ ਬੰਦੇ ਨੂੰ ਭਾਜੀ, ਬੋਲਣ ਦਾ ਇਹਨੂੰ ਬਿਲਕੁਲ ਨਹੀਂ ਪਤਾ।
ਇਹਦਾ ਇਹਦਾ ਪਰਚਾ ਕਰਾਉਣਾ ਆਪਾਂ ਯਾਰ।
ਸਾਡਾ ਵੱਡਾ ਆ, ਸਾਡੇ ਤੋਂ ਵੱਡਾ, ਪਰ ਬੋਲਣ ਦਾ ਬਿਲਕੁਲ ਨਹੀਂ ਪਤਾ ਇਹਨੂੰ। ਇਹ ਨਹੀਂ ਪਤਾ ਸਾਡੇ ਤੋਂ ਛੋਟਾ ਬ੍ਰਦਰ ਗੱਲ ਕਰ ਰਿਹਾ ਵੀ ਅਸੀਂ ਉਹਨਾਂ ਪਿਆਰ ਨਾਲ ਕਰੀਏ ਜਾਂ ਕਿੱਦਾਂ। ਇੰਨਾ ਕੁ ਟੁੱਟ ਕੇ ਬਣਾ ਹੋਏ, ਤੂੰ ਕੌਣ ਆ, ਚੱਲ। ਪਰ ਆਹ ਭਰਾ ਵੱਡਾ ਆ।
ਮੇਰੀ ਬਾਹਠ ਸਾਲ ਦੀ
ਗੱਲ ਸਰ ਜੀ, ਦੇਖੋ ਸਰ, ਪਹਿਲੇ ਬੜਾ ਦੁੱਖ ਹੈ ਇਸ ਭਾਈ ਨੂੰ ਬੋਲੇ, ਮੈਨੂੰ ਬਹੁਤ ਦੁੱਖ ਹੈ।
ਇਹਨਾਂ ਦੀ ਡਿਊਟੀ ਕੀ ਹੈ?
ਬੁੱਢਾ ਦਲ ਦੇ ਪ੍ਰਧਾਨ ਬੜੀ ਵੱਡੀ ਗੱਲ।
ਦੇਖੋ, ਪਹਿਲਾਂ ਤਾਂ ਸਾਨੂੰ ਨੂੰ ਬੋਰਡ ਤੋਂ ਲੈ ਕੇ ਆਏ ਵੀ ਕਹਿੰਦੇ ਸਾਨੂੰ ਘਰ ਨਹੀਂ ਪਤਾ, ਸਾਡੇ ਨਾਲ ਚੱਲੋ। ਜਦੋਂ ਅਸੀਂ ਆਏ, ਇੱਥੇ ਆਏ ਆ, ਇੱਥੇ ਆ ਕੇ ਡੇਢ ਮਿੰਟ ਗੱਡੀ ਚੋਂ ਨਹੀਂ ਨਿਕਲੇ, ਰਿਫੂਟਰ ਚਲਾਇਆ ਇਹਨਾਂ ਨੇ ਡੇਢ ਮਿੰਟ।
ਕਹਿੰਦਾ ਮੁਲਾਜ਼ਮ ਮੈਂ ਆ ਕਿ ਤੁਸੀਂ ਆ? ਨੱਠ ਜਾਓ
ਉੱਥੋਂ ਰਾਹ ਚੋਂ ਹੀ ਮੁੜ ਗਏ, ਇਹਨਾਂ ਨੂੰ ਮੋੜ ਕੇ ਲਿਆਏ ਉੱਥੋਂ।
ਜਿੱਥੋਂ ਤੁਸੀਂ ਬੰਦਾ ਲੈਣਾ ਵਾ, ਜਿੱਥੇ ਤੁਸੀਂ ਬੰਦਾ ਦੇਖਣਾ ਵਾ, ਉੱਥੇ ਆ ਕੇ ਹੀਟਰ ਤੱਕ ਮਾਰਨਾ ਨਹੀਂ ਚਾਹੀਦਾ।
ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਪੰਜ ਛੇ ਵਜੇ ਦੇ ਦਰਮਿਆਨ ਘਰੇ ਤੋਂ ਵਾਪਸ ਮੈਂ ਇਹਨਾਂ ਨੂੰ ਦਰਖਾਸਤ ਤੇ ਖੁਦ ਕਿਹਾ ਸੀਗਾ।
ਹਾਂਜੀ ਹਾਂਜੀ, ਤੁਸੀਂ ਤਾਂ ਇੱਥੇ ਸੀਗੇ।
ਰਕੇਸ਼ ਨਾਮ ਆ? ਕੀ ਹੋਇਆ, ਕੀ ਹੋਇਆ, ਕੀ क्या हुआ? गाली को निकाली यार?
भाई, पता नहीं क्या- और तलवार लेके आया हुआ था बंदा।
अच्छा।
कहता है सरदार को अपने बुलाओ, और दूसरा बंदा गया हुआ था बुलाने, पता नहीं भाजी अंदर के रोटी खा रहे थे, मतलब उधर से उधर भान भून के गया।
ਮੇਰੇ ਭਰਾ ਦੀ ਦੁਕਾਨ ਹੈ ਜੀ ਇਹ, ਉੱਪਰ ਘਰ ਆ ਇਹਨਾਂ ਦਾ। ਮੁੰਡਾ ਦੁਪਹਿਰੇ ਭਾਜੀ ਦੇ ਥੱਪੜ ਮਾਰ ਕੇ ਗਿਆ ਵੱਡੇ ਦੇ, ਸਰਬਜੀਤ ਦੇ। ਉਦੋਂ ਅਸੀਂ ਉਹਨੂੰ ਸਮਝਾ ਕੇ ਤੋਰਿਆ। ਰਾਤੀ ਹੁਣ ਫੇਰ ਕਿਰਪਾਨਾਂ ਆ ਕੇ ਮਾਰ ਗਿਆ। ਠੀਕ ਹੈ, ਘਰ ਦੇ ਸਾਰੇ ਕੋਠੇ ਤੇ ਅਸੀਂ ਨਿਆਣੇ ਬੱਚੇ ਸਭ ਬੁੜੀਆਂ ਕੋਠੇ ਤੇ ਆ, ਤੇ ਗਾਲਾਂ ਗੰਦੀਆਂ ਗੰਦੀਆਂ ਕੱਢ ਕੇ ਗਿਆ। ਸੁਰਿੰਦਰ ਮੋਹਨ ਆਇਆ ਆ, ਸੁਰਿੰਦਰ ਮੋਹਨ ਸਾਰਿਆਂ ਨੂੰ ਕਹੀ ਜਾਂਦਾ, ਕਹਿੰਦਾ ਤੁਸੀਂ ਕੌਣ ਆ, ਤੁਸੀਂ ਕੌਣ ਆ? ਜਿਹੜੇ ਸ਼ਹਿਰ ਦੇ ਮੋਹਤਵਾਰ ਬੰਦੇ ਆ, ਉਹਨਾਂ ਨੂੰ ਵੀ ਕਹੀ ਜਾਂਦਾ ਤੁਸੀਂ ਕੌਣ ਆ, ਦੌੜੋ ਇੱਥੋਂ। ਉਹਨਾਂ ਨਾਲ ਪਿਆਰ ਨਾਲ ਗੱਲ ਕਰਦਾ, ਜਿਨ੍ਹਾਂ ਦੇ ਘਰ 'ਚ ਕਿਰਪਾਨਾਂ ਮਾਰੀਆਂ ਉਹਨਾਂ ਨੂੰ ਧੱਕੇ ਨਾਲ ਦੜਾਉਣ ਲੱਗਾ ਆ। ਉਹ ਕਹਿੰਦਾ ਮੈਂ ਨਹੀਂ ਕਿਸੇ ਨੂੰ ਵੀ ਜਾਣਦਾ।
ਕੌਣ ਕਹਿੰਦਾ ਇਦਾਂ?
ਸੁਰਿੰਦਰ ਮੋਹਨ ਕਹਿੰਦਾ ਕਹਿੰਦਾ ਮੇਰੇ ਤੇ ਜਿਹੜੀ ਕਾਰਵਾਈ ਕਰਨੀ ਕਰ ਦੋ, ਨਹੀਂ ਤਾਂ ਮੈਂ ਤੁਹਾਡੇ ਤੇ ਕਰ ਦੇਣੀ ਆ। ਕਹਿੰਦਾ ਉਹਨਾਂ ਤੇ ਨਹੀਂ ਕਰਨੀ, ਤੁਹਾਡੇ ਤੇ ਕਰਨੀ ਆ। ਇਹ ਪੁਲਿਸ ਦੇ ਇਹ ਹਾਲ ਆ ਕਿਰਾਇਆਂ ਦੀ ਦੇ। ਇਹ ਤਾਂ ਫਿਰ ਸ਼ਰੇਆਮ ਮਰਾ ਦਿਓ, ਜਿਹਦੇ ਘਰ ਮਰਜ਼ੀ ਵੜ ਕੇ ਮਾਰ ਦੇਣ। ਕੀ ਕਰਦੀ ਆ ਸਰਕਾਰ, ਕੀ ਕਰਦੀ ਆ ਪੁਲਿਸ ਕਿਰਾਇਆਂ ਦੀ ਫਿਰ?
ਜਾਂ ਤਾਂ ਫਿਰ ਬੰਦੇ ਨੂੰ ਮਰਾ ਦਿਓ ਜਿਹਦੇ ਘਰ ਮਾਰਨ ਆਏ ਸੀ। ਜੇ ਉਹਨੂੰ ਮਾਰ ਜਾਂਦੇ, ਕੌਣ ਜ਼ਿੰਮੇਵਾਰ ਆ? ਇਹ ਸਾਡੀ ਅਪੀਲ ਹੈ ਜੀ ਐਸਐਚਓ ਸਾਹਿਬ ਨੂੰ ਕਿ ਸੁਰਿੰਦਰ ਮੋਹਨ ਨੂੰ ਥੋੜਾ ਜਿਹਾ ਸਮਝਾਓ। ਹਰੇਕ ਬੰਦੇ ਨੂੰ ਪੁੱਛਦਾ ਤੂੰ ਕੌਣ ਆ। ਸ਼- ਸ਼ਹਿਰ ਦੇ ਮੋਹਤਬਰ ਬੰਦਾ ਆ ਹਰੇਕ ਕੋਈ, ਕੋਈ ਇਦਾਂ ਹੀ ਨਹੀਂ ਤੁਰਿਆ ਫਿਰਦਾ, ਠੀਕ ਆ? ਕੋਈ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ, ਸਾਰੇ ਭਰਾ ਇੱਕ ਇਕੱਠੇ ਹੋਏ ਆ, ਠੀਕ ਆ? ਜੇ ਕੱਲ ਨੂੰ ਉਹ ਪੁਲਿਸ ਵਾਲਾ ਉੱਠ ਕੇ ਕਹੂ ਹਾਂ ਬਈ ਜਿਹਦੇ ਘਰ ਮਾਰਿਆ ਉਹਨੂੰ ਕਵੇ ਕਿ ਭਾਈ ਤੁਸੀਂ ਕੀ ਲੈਣਾ ਦੇਣਾ, ਤੁਸੀਂ ਅ, ਜਿਹਨੇ ਮਾਰੀਆਂ ਉਹਨੂੰ ਤੁਸੀਂ ਪਿਆਰ ਨਾਲ ਰੱਖੋ, ਤਾਂ ਜਿਹਦੇ ਘਰ ਮਾਰੀਆਂ ਉਹਨੂੰ ਤੁਸੀਂ ਕਹੋ ਭੱਜ ਜਾ ਇੱਥੋਂ।
ਤੇ ਜੀ ਜਿੱਥੇ ਕਿਰਪਾਨਾਂ ਮਾਰ ਕੇ ਗਿਆ।
ਨਾਮ ਕੀ ਹੈ ਭਾਈ ਤੁਹਾਡਾ?
ਮੇਰਾ ਨਾਮ ਗੋਪਾਲ ਕਿਸ਼ਨ ਹੈ ਜੀ।
ਅੱਛਾ ਜੀ।
ਆਹ ਕਿਰਪਾਨਾਂ ਮਾਰ ਕੇ ਗਿਆ ਜੀ, ਅਸੀਂ ਪੁਲਿਸ ਨੂੰ ਕੰਪਲੀਟ ਕੀਤੀ, ਸਵੇਰ ਦੀ ਕੀਤੀ ਹੋਈ ਆ।
ਕੌਣ ਮਾਰ ਕੇ ਗਿਆ ਜੀ?
ਇਹ ਰਹਿੰਦੇ ਆ ਜੀ ਡਾਕਖਾਨਾ ਰੋਡ ਤੋਂ ਅੱਗੇ ਜਾ ਕੇ ਕੇਲੇ ਵਾਲੇ ਗੋਦਾਮ ਦੇ ਵਾਲੇ ਪਾਸੇ ਬੰਦੇ।
ਅਮਲੀ ਆ ਮੁੰਡੇ, ਨਸ਼ਾ ਵੇਚਦੇ।
ਤੇ ਅਸੀਂ ਸਵੇਰ ਦੀ ਕੰਪਲੇਂਟ ਕਰਾਈ ਆ, ਕੋਈ ਕਾਰਵਾਈ ਨਹੀਂ ਹੋਈ ਜੀ। ਹੁਣ ਉਹ ਸ਼ਰੇਆਮ ਕਿਰਪਾਨਾਂ ਮਾਰ ਕੇ ਗਿਆ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ ਜੀ?
ਤੇ ਸਵੇਰੇ ਬਾਰਾਂ ਇੱਕ ਵਜੇ ਦੀ ਗੱਲ ਹੈ ਜੀ। ਤੇ ਹੁਣ ਦੁਬਾਰਾ ਫੇਰ ਮਾਰ ਕੇ ਗਿਆ ਜੀ ਇਹ। ਤੇ ਪੁਲਿਸ ਦਾ ਜਰਾ ਵੀ ਖੌਫ ਨਹੀਂ। ਪੁਲਿਸ ਨੂੰ ਅਸੀਂ ਗਏ, ਪੁਲਿਸ ਸਾਡੀ ਸੁਣਵਾਈ ਕਰ ਦੋ ਵਗੈਰਾ ਉਹਨਾਂ ਦੇ ਹੱਕ 'ਚ ਉਹਨਾਂ ਨੂੰ ਇਦਾਂ ਰਹਿੰਦੇ ਜਿੱਦਾਂ ਉਹ ਪ੍ਰਾਹੁਣੇ ਆਏ ਹੁੰਦੇ ਉਹਨਾਂ ਦੇ ਮਹਿਮਾਨ ਹੁੰਦੇ ਹੁੰਦੇ ਉਹਨਾਂ ਦੇ।
ਕੋਈ ਰੰਜਿਸ਼ ਵਗੈਰਾ ਜੀ? ਨਹੀਂ, ਮਾਰ ਕੇ ਕਿਉਂ ਗਏ? ਕੋਈ ਰੰਜਿਸ਼ ਆ?
ਹੈਂ?
ਰ- ਰੰਜਿਸ਼ ਆ ਉਹਨਾਂ ਨਾਲ ਕੋਈ?
ਕੋਈ ਰੰਜਿਸ਼ ਨਹੀਂ। ਸਾਡੀ ਐਕਟਿਵਾ ਇੱਥੇ ਗੱਡੀ ਮਾਰ ਕੇ ਗਿਆ ਪਹਿਲਾਂ, ਅਸੀਂ ਸਮਝਾਇਆ, ਨਹੀਂ ਮਾਰਿਆ, ਫਿਰ ਸਾਡੇ ਥੱਪੜ ਮਾਰ ਕੇ ਗਿਆ ਸਾਡੇ ਬਜ਼ੁਰਗ ਬੰਦੇ ਦੇ, ਫਿਰ ਕਿਰਪਾਨਾਂ ਮਾਰ ਕੇ ਗਿਆ। ਹੁਣ ਪੁਲਿਸ ਸਾਨੂੰ ਕਹਿੰਦੀ ਤੇ ਤੁਸੀਂ ਨੱਠ ਜਾਓ ਇੱਥੋਂ ਜੀ। ਇਹਦਾ ਵਜ੍ਹਾ ਕੀ ਹੈ, ਇਹ ਪੁੱਛਣਾ ਚਾਹੁੰਦੇ ਪੁਲਿਸ ਨੂੰ ਵੀ ਸਾਨੂੰ ਨਠਾਈ ਜਾਂਦੀ ਹੈ ਜਿਹੜਾ ਮੁਜਰਮ ਆ।
ਕੌਣ ਕਹਿ ਰਿਹਾ ਤੁਹਾਨੂੰ ਇਦਾਂ?
ਇਹ ਪੁਲਿਸ ਵਾਲੇ ਜਿਹੜੇ ਕੀ ਐਸਆਈ ਜੋ ਜੋ ਵੀ ਹੈਗੇ ਆ ਜੀ। ਅਸੀਂ ਉਹਨਾਂ ਨੂੰ ਕਿਹਾ ਅਸੀਂ ਐਸਐਸਪੀ ਕੋਲ ਜਾਣਾ, ਕਹਿੰਦੇ ਜਾਓ ਜਿੱਥੋਂ ਜਾਣਾ ਹੈ, ਸਾਨੂੰ ਕੋਈ ਫਰਕ ਨਹੀਂ ਹੈਗਾ। ਇਹ ਸ਼ਬਦ ਉਹਨਾਂ ਦੇ ਆ, ਸਾਡੇ ਨਹੀਂ ਹੈਗੇ, ਉਹਨਾਂ ਦੇ ਸ਼ਬਦ ਆ ਇਹ।
ਮੌਕਾ ਦੇਖਣ ਆਏ ਆ ਪੁਲਿਸ ਵਾਲੇ?
ਪੁਲਿਸ ਵਾਲੇ ਮੌਕਾ ਨਹੀਂ ਦੇਖਣ ਆਏ।
ਅੱਛਾ ਜੀ।
ਬੰਦੇ ਨੂੰ ਫਰਾਰ ਕਰਾਉਣ ਆਇਆ, ਮੌਕਾ ਦੇਖਣ ਨਹੀਂ ਆਏ।
ਜਿਹੜੇ ਮੌਕੇ ਤੇ ਬੰਦੇ ਸ਼ਹਿਰ ਦੇ ਮੌਜੂਦਾ ਉਹਨਾਂ ਨੂੰ
ਸਾਡੀ ਕਾਰਵਾਈ ਨਹੀਂ, ਸਾਡੀ ਸੁਣਵਾਈ ਨਹੀਂ ਹੋਈ, ਨਾ ਸਾਡੀ ਕਾਰਵਾਈ ਹੋਈ, ਨਾ ਸਾਡੀ ਸੁਣਵਾਈ ਹੋ ਰਹੀ ਆ ਸਾਰੇ ਮਹੱਲੇ ਦੀ। ਆ ਦੋ ਸੌ ਬੰਦਾ ਇੱਕ ਪਾਸੇ ਆ, ਇੱਕ ਬੰਦਾ ਇਕੱਲਾ ਹੀ ਇੱਕ ਪਾਸੇ ਆ। ਉਹਨੂੰ ਇਦਾਂ ਮਿਲਣ ਗਏ ਜਿੱਦਾਂ ਆਪਾਂ ਜਵਾਈ ਭਾਈ ਨੂੰ ਮਿਲਣ ਜਾਂਦੇ ਆ।
ਠੀਕ ਹੈ ਜੀ।